ਕਿੰਨੀ ਤੇਜ਼ ਪਾਣੀ ਆ ਪਰ ਇੱਥੇ ਆ ਕੇ ਬਾਈ ਜੀ ਆ ਪਾਣੀ ਬਿਲਕੁਲ ਹੀ ਖਤਮ ਨਹਿਰ ਇਹਨੂੰ ਤਾਂ ਔਰਤ ਦਾ ਦਰਜਾ ਦਿੱਤਾ ਗਿਆ ਹੈ ਨਾ ਅੱਛਾ ਜੀ ਤੇ ਵਾਜਾ ਸਾਹਿਬ ਦਾ ਕਹਿਣਾ ਇਹ ਸੀ ਕਿ ਮਤਲਬ ਕਿ ਤੁਹਾਨੂੰ ਉੱਪਰੋਂ ਦੀ ਕ੍ਰੋਸ ਹੋ ਕੇ ਨਹੀਂ ਜਾਣ ਦੇਣਾ ਕਿ ਥੱਲੋਂ ਦੀ ਕ੍ਰੋਸ ਤਾਂ ਦੇਖ ਸਕਦੇ ਹੋ ਪਾਣੀ ਹੈ ਇਹਦੇ ਥੱਲੇ ਹੋ ਕੇ ਜਾਣਾ ਪਿਆ ਬਿਲਕੁਲ ਸਾਹਮਣੇ ਵਾਜਾ ਪੀਰ ਨੇ ਕਿਹਾ ਕਿ ਤੂੰ ਔਰਤ ਸਮਾਨ ਤੈਨੂੰ ਮੇਰੇ ਥੱਲੇ ਹੋ ਕੇ ਜਾਣਾ ਪੈਣਾ ਮੇਰੇ ਉੱਪਰੋਂ ਨਹੀਂ ਲੰਘਦਾ ਦੀ ਹਾਂਜੀ ਭਾਈ ਜੀ ਅੱਜ ਅਸੀਂ ਖੜੇ ਹਾਂ ਕਨੌਰ ਤੇ ਕਨੌਰ ਆਏ ਹਾਂ ਅਸੀਂ ਆਹ ਜਿਹੜੀ ਨਹਿਰ ਆ ਇਹਦਾ ਇੱਕ ਵੱਖਰਾ ਹੀ ਕਹਿੰਦੇ ਨੇ ਇਤਿਹਾਸ ਆ 1964 ਦੇ ਵਿੱਚ ਇਹ ਪੁਲ ਬਣਿਆ ਸੀ ਆਹ ਦੇਖ ਸਕਦੇ ਹੋ ਕਨੌਰ ਦੇ ਵਿੱਚ ਤੇ ਆ ਆ ਰਹੀ ਹੈ ਇਧਰੋਂ ਤੇ ਭਾਈ ਜੀ ਇਧਰ ਆ ਕੇ ਨਾ ਆਹ ਜਿਹੜਾ ਪਾਣੀ ਆ ਇੱਕ ਖਤਮੇ ਹੋ ਜਾਂਦਾ ਤੇ ਬਾਈ ਨਾਲ ਗੱਲਬਾਤ ਵੀ ਕਰਾਂਗੇ ਅਸੀਂ ਤੇ ਆਹ ਬਾਈ ਖੜੇ ਆ ਬਾਈ ਜੀ ਇੱਧਰ ਆਇਓ ਮੜਾਇਆ ਕੀ ਹਾਲ ਆ ਬਾਈ ਜੀ ਵਧੀਆ ਜੀ ਨਮਸਕਾਰ ਸਤਿ ਸ਼ਕਾਲ ਸਤਿ ਸ਼ਕਾਲ ਜੀ ਵੀਰੇ ਇਸ ਚੀਜ਼ ਬਾਰੇ ਦੱਸਿਓ ਮੜਾਇਆ ਕੀ ਚੀਜ਼ ਆ ਕੀ ਹਿਸਾਬ ਦਾਵਾ ਜਿਹੜੀ ਆ ਨਦੀ ਆ ਵੀਰੇ ਲੋਕਾਂ ਦੀ ਕਹਾਵਤ ਐ ਕਿ ਇਹ ਜਿਹੜੀ ਮਤਲਬ ਨਹਿਰ ਐ ਹਾਂ ਜੀ ਕੀ ਇੱਕ ਇਹਨੂੰ ਔਰਤ ਦਾ ਦਰਜਾ ਦਿੱਤਾ ਗਿਆ ਹਨਾ अच्छा जी ਤੇ ਇਸ ਤੋਂ ਉੱਪਰੋਂ ਦੀ ਜੇ ਮੈਂ ਪੁੱਛਦੀ ਗੱਲ ਕਰਾਂ ਤੇ ਇਹ ਤੋਂ ਇੱਕ ਘੱਗਰ ਚੱਲ ਰਿਹਾ ਹਾਂਜੀ ਤੇ ਇਹ ਜਿਹੜੀ ਨਹਿਰ ਆ ਇਹ ਤੇ ਨਿੱਟੋ ਦੀ ਹੋ ਕੇ ਅੱਗੇ ਕ੍ਰੋਸ ਹੋ ਰਹੀ ਆ ਮਤਲਬ ਕਿ ਅੱਗੇ ਜਾ ਰਹੀ ਆ ਅੱਛਾ ਨੀਚੇ ਹੋ ਕੇ ਇੱਕ ਨਦੀ ਹਾਂਜੀ ਹਾਂਜੀ ਮਤਲਬ ਘੱਗਰ ਦੇ ਹੇਠਾਂ ਦੀ ਨਹਿਰ ਜਾ ਰਹੀ ਆ ਇਹ ਕਿਵੇਂ ਹੋਇਆ ਵੀਰੇ ਇਹਦੇ ਬਾਰੇ ਦੇਖੋ ਜੀ ਲੋਕਾਂ ਦਾ ਕਹਿਣਾ ਤਾਂ ਇਹੀ ਆ ਕਿ ਜਿਹੜਾ ਖਵਾਜਾ ਨੇ ਇੱਕ ਘੱਗਰ ਦਾ ਮਤਲਬ ਸਮਾਨ ਇਹ ਖਵਾਜਾ ਸਾਹਿਬ ਨੇ ਇੱਕ ਘੱਗਰ ਜਿਹਨਾਂ ਨੂੰ ਕਿਹਾ ਜਾਂਦਾ ਤੇ ਇਹ ਜਿਹੜੀ ਮਤਲਕਿ ਨਹਿਰ ਇਹਨੂੰ ਤਾਂ ਔਰਤ ਦਾ ਦਰਜਾ ਦਿੱਤਾ ਗਿਆ ਹੈ ਨਾ ਅੱਛਾ ਜੀ ਤੇ ਖਵਾਜਾ ਸਾਹਿਬ ਦਾ ਕਹਿਣਾ ਇਹ ਸੀ ਕਿ ਮਤਲਕਿ ਤੁਹਾਨੂੰ ਉੱਪਰੋਂ ਦੀ ਕ੍ਰਾਸ ਹੋ ਕੇ ਨਹੀਂ ਜਾਣ ਦੇਣਾ ਕਿ ਥੱਲੋਂ ਦੀ ਕ੍ਰੌਂ ਘੇੜਾਂ ਦੀ ਲੰਘ ਕੇ ਜਾਣ ਦੇਣਾ ਅੱਛਾ ਕਹਾਵਤ ਦੇ ਵਿੱਚ ਤਾਂ ਇਹੀ ਆ ਬਜ਼ੁਰਗ ਤਾਂ ਇਹੀ ਕਹਿੰਦੇ ਆ ਪੁਰਾਣੀ ਹਾਂ ਜੀ ਤਾਂ ਮਿੱਤਰੋ ਦੇਖ ਸਕਦੇ ਹੋ ਇਹ ਜਾ ਰਿਹਾ ਪਾਣੀ ਹਾਂ ਇਹ ਪਾਣੀ ਅੱਗੇ ਜਾ ਕੇ ਬਿਲਕੁਲ ਖਤਮੇ ਹੋ ਜਾਏਗਾ ਦੇਖੋ ਇਹ ਪਾਣੀ ਆ ਬਾਈ ਜੀ ਆ ਪੁਲਾ ਤੇ ਇੱਥੋਂ ਪਾਣੀ ਜਾ ਰਿਹਾ ਤੇ ਅੱਗੇ ਜਾ ਕੇ ਦੇਖੋ ਬਿਲਕੁਲ ਵੀਡੀਓ ਨੂੰ ਨਾ ਤਾਂ ਅਸੀਂ ਕੱਟ ਕਰਾਂਗੇ ਨਾ ਕੋਈ ਐਡਿਟ ਕਰਾਂਗੇ ਇਦਾਂ ਹੀ ਬਾਈ ਜੀ ਆ ਪੁਲਾ ਤੇ ਹੁਣ ਜਾਂਦੇ ਹਾਂ ਦੂਜੇ ਸਾਈਡ ਆ ਪੁਲ ਦੇ ਥੱਲੇ ਦੇਖਿਓ ਆ ਪਾਣੀ ਆ ਰਿਹਾ ਕਿੰਨੀ ਤੇਜ਼ ਪਾਣੀ ਆ ਪਰ ਇੱਥੇ ਆ ਕੇ ਬਾਈ ਜੀ ਆ ਪਾਣੀ ਬਿਲਕੁਲ ਹੀ ਖਤਮ ਆਹ ਲੋ ਜੀ ਆ ਪਾਣੀ ਬਿਲਕੁਲ ਖਤਮ ਹੋ ਗਿਆ ਦੇਖੋ ਤੇ ਆ ਹੈਗਾ ਜੀ ਦੂਜਾ ਪਾਣੀ ਜਿਹੜੀ ਗੱਲਬਾਤ ਕਰ ਰਹੇ ਸੀ ਹਨ ਤੇ ਆਹ ਪਾਣੀ ਦੇਖੋ ਕਾਲਾ ਪਾਣੀ ਆ ਇਹ ਦੂਰ ਦੂਰ ਤੱਕ ਦੇਖ ਸਕਦੇ ਹਾਂ ਹਾਂਜੀ ਆ ਇੱਕ ਕੱਕਰ ਦਾ ਪਾਣੀ ਹੈ ਉਧਰੋਂ ਫੇਰ ਜਾ ਕੇ ਅੱਗੇ ਨਹਿਰ ਕ੍ਰੋਸ ਹੋ ਰਹੀ ਹੈ ਗੁਰੂ ਅੱਗੇ ਫੇਰ ਜਾ ਕੇ ਨਹਿਰ ਨਿਕਲ ਅੱਛਾ ਇੱਕ ਗਰਦਾ ਪਾਣੀ ਆ ਹਾਂ ਇਹ ਥੱਲੇ ਮਤਲਬ ਕਿ ਥੱਲੋਂ ਦੀ ਜਾਰੀ ਹੈ ਇੱਕ ਨਹਿਰ ਜਿਹੜੀ ਥੱਲੋਂ ਤੋਂ ਤਾਂ ਬਾਈ ਜੀ ਸੋਚਣ ਲਈ ਮਜਬੂਰ ਕਰ ਦਿੰਦਾ ਇੱਥੇ ਆ ਕੇ ਕਈਆਂ ਨੇ ਵੀਡੀਓ ਬਣਾਈ ਆ ਵੀ ਬਾਈ ਜੀ ਆ ਜਿਹੜਾ ਪਾਣੀ ਇਧਰੋਂ ਆ ਰਿਹਾ ਤੇ ਹੋ ਕੇ ਕਿਧਰੋਂ ਜਾ ਰਿਹਾ ਬਾਈ ਜੀ ਆ ਦੇਖੋ ਆ ਪਾਣੀ ਆ ਰਿਹਾ ਆ ਪੋੜਾ ਇਹਦੇ ਥੱਲੇ ਹੋ ਕੇ ਇਸ ਪਾਣੀ ਦੇ ਥੱਲੇ ਹੋ ਕੇ ਉਹ ਸਾਹਮਣੇ ਚੈੱਕ ਕਰ ਸਕਦੇ ਤੁਸੀਂ ਬਾਈ ਜੀ ਉਹ ਨਹਿਰ ਜਾ ਰਹੀ ਹੈ ਦੇਖੋ ਨੀਲਾ ਪਾਣੀ ਇਹਨੂੰ ਕਹਿੰਦੇ ਆ ਹਨਾ ਬਿਲਕੁਲ ਕੋਈ ਜਗ੍ਹਾ ਨਹੀਂ ਚੇਂਜ ਕੀਤੀ ਕੁਝ ਨਹੀਂ ਬਸ ਗਿਆ ਇਹਦੇ ਥੱਲੇ ਹੋ ਗਿਆ ਇਹਦੇ ਥੱਲੇ ਕਿਵੇਂ ਗਿਆ ਬਾਈ ਜੀ ਇਹ ਨਹੀਂ ਕੁਝ ਕਹਿ ਸਕਦੇ ਪਰ ਦਸਨ ਚ ਇਹੀ ਆ ਰਿਹਾ ਬਾਈ ਜੀ ਕਿ ਖਵਾਜਾ ਪੀਰ ਨੇ ਕਿਹਾ ਕਿ ਤੂੰ ਔਰਤ ਸਮਾਨ ਤੈਨੂੰ ਮੇਰੇ ਥੱਲੇ ਹੋ ਕੇ ਆਣਾ ਪੈਣਾ ਮੇਰੇ ਉੱਪਰੋਂ ਨਹੀਂ ਲੰਘ ਸਕਦਾ ਦੀ ਤਾ ਦੇਖ ਸਕਦੇ ਹੋ ਪਾਣੀ ਹੈ ਇਹਦੇ ਥੱਲੇ ਹੋ ਕੇ ਜਾਣਾ ਪਿਆ ਬਿਲਕੁਲ ਸਾਹਮਣੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਉਹੀ ਪਾਣੀ ਉਹੀ ਨਹਿਰ ਜਾ ਰਿਹਾ ਜਾਣਾ ਕਿਵੇਂ ਪਿਆ ਥੱਲੇ ਹਾਂ ਚੈੱਕ ਕਰ ਸਕਦੇ ਇਧਰੋਂ ਆ ਰਿਹਾ ਹੈ ਜੀ ਪਾਣੀ ਬਹੁਤ ਰਫਤਾਰ ਤੁਹਾਨੂੰ ਦਿਖਾਈ ਹੈ ਰਫਤਾਰ ਇੰਨੀ ਜ਼ਿਆਦਾ ਤੇਜ਼ ਆ ਪਾਣੀ ਦੀ ਦੇਖ ਸਕਦੇ ਹੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਭਾਈ ਜੀ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇਗੀ ਇਹ ਇੱਕ ਵੱਖਰਾ ਹੀ ਦੇਖਣ ਨੂੰ ਚੀਜ਼ ਮਿਲੀ ਆ ਸਾਨੂੰ ਕਿ ਉਧਰੋਂ ਪਾਣੀ ਆਉਂਦਾ ਹੁੰਦਾ ਇਧਰੋਂ ਪਾਣੀ ਆਉਂਦਾ ਹੁੰਦਾ ਇਧਰ ਆ ਕੇ ਗੈਪ ਹੀ ਹੋ ਜਾਂਦਾ ਤੇ ਸਾਹਮਣੇ ਨਿਕਲ ਰਿਹਾ ਜੀ ਵੀ ਆ ਪਾਣੀ ਆ ਜਿਹੜਾ ਇਹਦੇ ਥੱਲੇੋਂ ਹੋ ਕੇ ਜਾਣਾ ਪਿਆ ਪਾਣੀ ਉਹ ਸਾਹਮਣੇ ਜਾ ਰਿਹਾ ਜੀ ਹੁਣ ਬਾਕੀ ਤੁਸੀਂ ਜੇ ਘਨੌਰ ਵਾਲੀ ਸਾਈਡ ਤੇੋਂ ਜ਼ਿਆਦਾ ਇਸ ਚੀਜ਼ ਬਾਰੇ ਜਾਣਦੇ ਹੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹ ਗੱਲ ਸੱਚਾਂ ਹੈ ਜਾਂ ਝੂਠਾਂ ਹੈ ਜਾਂ ਕੋਈ ਹੋਰ ਤਕਨੀਕ ਅਪਣਾਈ ਹੋਈ ਆ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਪੇਜ ਨੂੰ ਫੋਲੋ ਕਰ ਲਿਓ ਜੀ ਸਤਿ ਸ਼੍ਰੀ ਅਕਾਲ ਜੀ